ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Police S I paper first ਦੇ ਬਾਰੇ 'ਚ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਹੋਇਆ ਸੀ ਤੇ ਉਸ ਦੇ ਵਿੱਚ ਆਏ ਪੰਜਾਬੀ ਐਮਸੀਕਿਊ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਹੇਠ ਲਿਖਿਆਂ ਵਿੱਚੋਂ ਨਿਜਵਾਚਕ ਪੜਨਾਂਵ ਚੁਣੋ। ਤਾਂ ਕੀ ਆਏਗਾ? ਆਪਸ਼ਨ ਏ, ਮੈਂ ਆਪ। ਹੰਟ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਹੈ ਤਲਾਸ਼, ਸ਼ਿਕਾਰੀ, ਪੁੱਠਾ ਜਾਂ ਪਕੜ। ਤਾਂ ਕੀ ਆਏਗਾ? ਆਪਸ਼ਨ ਏ, ਤਲਾਸ਼। ਉੱਚੀ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਦੂਰ, ਲੰਬਾ, ਤੇਜ਼ ਜਾਂ ਨੀਵੀਂ। ਕੀ ਆਏਗਾ? ਆਪਸ਼ਨ ਡੀ, ਨੀਵੀਂ। ਹੇਠ ਲਿਖਿਆਂ ਵਿੱਚੋਂ ਬਹੁਵਚਨ ਚੁਣੋ। ਨਜ਼ਦੀਕੀਆਂ, ਖੇਡ, ਚੱਕਣਾ ਜਾਂ ਦੂਰ। ਬਹੁਵਚਨ। ਤਾਂ ਕੀ ਆਏਗਾ? ਆਪਸ਼ਨ ਏ, ਨਜ਼ਦੀਕੀਆਂ। ਖਾਈਏ ਡੈਸ਼ ਜਿਹੜੀ ਨੇਤੋਂ ਨਾਲ ਅਖਾਣ ਨੂੰ ਪੂਰਾ ਕਰੋ। ਰੋਟੀ, ਭਾਤ, ਦਾਲ ਜਾਂ ਚੌਲ। ਕੀ ਆਏਗਾ? ਖਾਈਏ ਦਾਲ ਜਿਹੜੀ ਨੇਤੋਂ ਨਾਲ। ਕੀ ਆਏਗਾ? ਆਪਸ਼ਨ ਸੀ, ਦਾਲ। ਕਰਮਾਂ ਨਾਲ ਸੰਬੰਧਿਤ ਅਖਾਣ ਦੀ ਚੋਣ ਕਰੋ। ਕੀ ਆਏਗਾ ਇਹਨਾਂ ਚਾਰਾਂ ਵਿੱਚ? ਆਪਸ਼ਨ ਏ, ਜਿਹਾ ਕਰੋਗੇ ਤੇਹਾ ਭਰੋਗੇ। ਮੈਥ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਹੈ ਹਿਸਾਬੀ ਜਾਂ ਗਣਿਤ ਸ਼ਾਸਤਰ ਜਾਂ ਗਣਿਤ ਜਾਂ ਗਣਨਾ। ਕਿਹੜਾ ਸਹੀ ਅਨੁਵਾਦ ਹੈ? ਆਪਸ਼ਨ ਸੀ, ਗਣਿਤ। ਰੌਣਕ ਸ਼ਬਦ ਦਾ ਬਹੁਵਚਨ ਚੁਣੋ। ਰੌਣਕ ਦਾ ਬਹੁਵਚਨ ਕੀ ਬਣੇਗਾ? ਆਪਸ਼ਨ ਬੀ, ਰੌਣਕਾਂ। ਹੇਠ ਲਿਖਿਆਂ ਵਿੱਚੋਂ ਸ਼ੁੱਧ ਵਾਕ ਚੁਣੋ। ਸ਼ੁੱਧ ਵਾਕ ਦੀ ਚੋਣ ਕਰਨੀ ਹੈ। ਕੀ ਆਏਗਾ? ਆਪਸ਼ਨ ਡੀ, ਮੰਮੀ ਕੱਪੜੇ ਧੋ ਰਹੀ ਹੈ। ਹੇਠ ਲਿਖਿਆਂ ਵਿੱਚ ਸ਼ੁੱਧ ਵਾਕ ਚੁਣੋ।
ਕੀ ਆਏਗਾ? ਆਪਸ਼ਨ ਬੀ, ਅਦਲੇ ਦਾ ਬਦਲਾ। ਹੇਠ ਲਿਖਿਆਂ ਵਿੱਚੋਂ ਪ੍ਰਸ਼ਨਵਾਚਕ ਵਾਕ ਲੱਭੋ। ਪ੍ਰਸ਼ਨਵਾਚਕ ਪ੍ਰਸ਼ਨਵਾਚਕ ਵਾਕ ਦੀ ਇੱਕ ਸਿੰਪਲ ਤੇ ਸਿੱਧੀ ਜਿਹੀ ਇੱਕ ਟੈਕਨੀਕ ਹੈ ਪਹਿਚਾਨਣ ਦੀ, ਜਿਹਦੇ ਪਿੱਛੇ ਪ੍ਰਸ਼ਨ ਚਿੰਨ੍ਹ ਲੱਗਿਆ ਹੁੰਦਾ ਉਹ ਪ੍ਰਸ਼ਨ ਵਾਕ ਹੀ ਹੁੰਦਾ। ਤੇ ਇਹਨਾਂ ਚਾਰਾਂ ਦੇ ਵਿੱਚ ਆਪਸ਼ਨ ਡੀ ਦੇ ਪਿੱਛੇ ਲੱਗਿਆ, ਤਾਂ ਇਸ ਦਾ ਕੀ ਆਏਗਾ? ਆਪਸ਼ਨ ਡੀ, ਕੀ ਅਸੀਂ ਇਸ ਵਾਰ ਪਾਸ ਹੋ ਜਾਵਾਂਗੇ? Mohan reached Ludhiana via Phagwara ਵਾਕ ਦਾ ਸਹੀ ਪੰਜਾਬੀ ਅਨੁਵਾਦ ਹੈ। ਇੰਗਲਿਸ਼ ਦੇ ਵਿੱਚ ਲਾਈਨ ਹੈ, ਇਹਨੂੰ ਆਪਾਂ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ, ਤਾਂ ਕਿਹੜੀ ਆਪਸ਼ਨ ਸਹੀ ਅਨੁਵਾਦ ਹੈ ਇੰਗਲਿਸ਼ ਦੀ ਲਾਈਨ ਦੀ? ਤਾਂ ਕੀ ਆਏਗਾ? ਆਪਸ਼ਨ ਬੀ, ਮੋਹਨ ਬਰਾਸਤਾ ਫਗਵਾੜਾ ਲੁਧਿਆਣਾ ਪੁੱਜਾ। ਫੋਲਡ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਹੈ। ਫੋਲਡ ਸ਼ਬਦ ਦਾ ਦੋਹਰਾ, ਮੁੜਵਾਂ, ਤਹਿਦਾਰ ਜਾਂ ਤਹਿ। ਕਿਹੜਾ ਸਹੀ ਅਨੁਵਾਦ ਹੈ? ਆਪਸ਼ਨ ਡੀ, ਤਹਿ। ਅਮੀਰ ਸ਼ਬਦ ਦਾ ਸਮਾਨਾਰਥਕ ਦੱਸੋ। ਕਮਜ਼ੋਰ, ਧਨਾਢ, ਆਮ ਜਾਂ ਗਰੀਬ। ਕਿਹੜਾ ਸਮਾਨਾਰਥਕ? ਆਪਸ਼ਨ ਬੀ, ਧਨਾਢ। If we are cowed down, we shall be laughed at ਵਾਕ ਦਾ ਸਹੀ ਪੰਜਾਬੀ ਅਨੁਵਾਦ ਹੈ। ਇੰਗਲਿਸ਼ ਦੇ ਵਿੱਚ ਕੁਝ ਲਾਈਨਸ ਨੇ, ਇਹਨੂੰ ਆਪਾਂ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ ਹੈ। ਤਾਂ ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜਾ ਸਹੀ ਅਨੁਵਾਦ ਹੈ ਇੰਗਲਿਸ਼ ਦੀ ਲਾਈਨ ਦਾ? ਕੀ ਆਏਗਾ? ਆਪਸ਼ਨ ਸੀ, ਜੇ ਅਸੀਂ ਡਰ ਗਏ ਤਾਂ ਲੋਕ ਸਾਡੇ ਤੇ ਹੱਸਣਗੇ। ਉਸ ਤੋਂ ਬਾਅਦ ਆ ਪੈਰਾ, ਇਸ ਨੂੰ ਤੁਸੀਂ ਵੀਡੀਓ ਸਟਾਪ ਕਰਕੇ ਧਿਆਨ ਦੇ ਨਾਲ, ਆਰਾਮ ਦੇ ਨਾਲ ਪੜ੍ਹੋਗੇ। ਉਸ ਤੋਂ ਬਾਅਦ ਇਸ ਸਲਾਈਡ ਨੂੰ ਵੀ ਤੁਸੀਂ ਧਿਆਨ ਦੇ ਨਾਲ ਪੜ੍ਹਨਾ ਹੈ। ਆਪਾਂ ਸਿੱਧਾ ਕੁਐਸਚਨ ਡਿਸਕਸ ਕਰਦੇ ਹਾਂ। ਉਪਰੋਕਤ ਪੈਰੇ ਦਾ ਢੁਕਵਾਂ ਸਿਰਲੇਖ ਹੈ।
ਕਿਹੜਾ ਢੁਕਵਾਂ ਸਿਰਲੇਖ ਹੈ? ਆਪਸ਼ਨ ਡੀ, ਲੋਕ ਕਲਾ ਤੇ ਮੀਡੀਆ। ਮੀਡੀਆ ਨੇ ਲੋਕ ਕਲਾ ਨੂੰ ਕੀ ਦਿੱਤਾ ਹੈ? ਕੀ ਆਏਗਾ? ਆਪਸ਼ਨ ਡੀ, ਵਿਵਿਧਤਾ। ਮੀਡੀਆ ਨਾਲ ਲੋਕ ਕਲਾਵਾਂ ਦਾ ਕੀ ਨੁਕਸਾਨ ਹੋਇਆ ਹੈ? ਕੀ ਨੁਕਸਾਨ ਹੋਇਆ? ਆਪਸ਼ਨ ਸੀ, ਲੋਕ ਕਲਾ ਦਾ ਰੂਪ ਵਿਗੜਿਆ ਹੈ। ਲੋਕ ਕਲਾ ਨੂੰ ਮੰਡੀ ਦੀ ਵਸਤੂ ਕੌਣ ਬਣਾ ਰਿਹਾ ਹੈ? ਕੌਣ ਬਣਾ ਰਿਹਾ ਹੈ? ਆਪਸ਼ਨ ਸੀ, ਮੰਡੀ ਸੱਭਿਆਚਾਰ। ਮੀਡੀਆ ਲੋਕ ਕਲਾਵਾਂ ਨੂੰ ਬਣਾਉਂਦਾ ਹੈ। ਕੀ ਬਣਾਉਂਦਾ ਹੈ? ਆਪਸ਼ਨ ਡੀ, ਸਮੇਂ ਦਾ ਹਾਨੀ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ।